ਤਾਂ ਹੁਣ ਜਲੰਧਰ ਦਾ ਹਾਲ ਜਾਣਦੇ ਆ ਕਿ ਜਲੰਧਰ ਦੇ ਕਿੰਨੇ ਹਲਕਿਆਂ ਵਿੱਚੋਂ ਕੌਣ ਅੱਗੇ ਰਿਹਾ ਤੇ ਕੌਣ ਬਹੁਤ ਜ਼ਿਆਦਾ ਪਛੜ ਗਿਆ, ਕਿਉਂਕਿ ਜਲੰਧਰ ਦੇ ਵਿੱਚ ਕਾਂਗਰਸ ਨੂੰ, ਚਰਨਜੀਤ ਸਿੰਘ ਚੰਨੀ ਨੂੰ ਬਹੁਤ ਵੱਡੀ ਲੀਡ ਮਿਲੀ ਹੈ। ਖਡੂਰ ਸਾਹਿਬ ਹਲਕੇ ਤੋਂ ਬਾਅਦ, ਅੰਮ੍ਰਿਤਪਾਲ ਸਿੰਘ ਦੀ ਵੱਡੀ ਲੀਡ ਤੋਂ ਬਾਅਦ ਜੇਕਰ ਦੂਜਾ ਨਾਮ ਆਉਂਦਾ ਤਾਂ ਚਰਨਜੀਤ ਸਿੰਘ ਚੰਨੀ ਦੀ ਵੱਡੀ ਲੀਡ ਦਾ ਨਾਮ ਆਉਂਦਾ। ਇਹਦਾ ਜ਼ਰੂਰ ਵੇਰਵਾ ਸਾਂਝਾ ਕਰੋ ਕਿ ਕਿਹੜੇ-ਕਿਹੜੇ ਹਲਕਿਆਂ ਤੋਂ ਕੌਣ-ਕੌਣ ਅੱਗੇ ਰਿਹਾ ਤੇ ਕੌਣ ਪਿੱਛੇ।
ਦੇਖੋ ਸੰਦੀਪ, ਰਿਕਾਰਡ ਤੋੜ ਤੇ ਚਰਨਜੀਤ ਸਿੰਘ ਚੰਨੀ ਨੇ ਚਮਕੌਰ ਸਾਹਿਬ ਤੋਂ ਜਾ ਕੇ ਜਲੰਧਰ ਲੜਦੇ ਔਰ ਜਲੰਧਰ ਨੰਬਰ 2 ਤੇ ਇਸ ਪਹਿਲਾਂ ਤੇ ਅੰਮ੍ਰਿਤਪਾਲ ਜਿੱਤੇ ਨੇ ਨੰਬਰ 1 ਤੇ 1,97,000 ਤੋਂ ਜ਼ਿਆਦਾ, ਇਹਨਾਂ ਦੀ 1,75,000 ਤੋਂ ਜ਼ਿਆਦਾ ਵੋਟਾਂ ਦੇ ਨਾਲ ਚਰਨਜੀਤ ਚੰਨੀ ਨੇ ਰਿਕਾਰਡ ਕਾਇਮ ਕੀਤਾ ਕਾਂਗਰਸ ਪਾਸਿਓਂ। ਉਹ ਇਹਦੇ ਚ 9 ਹਲਕੇ ਕਿਹੜੇ ਕਿਹੜੇ, ਪਹਿਲਾਂ ਆਪਾਂ ਉਹਨਾਂ ਦੇ ਝਾਤੀ ਮਾਰ ਦਿੰਦੇ ਆ। ਜਲੰਧਰ ਕੈਂਟ, ਆਦਮਪੁਰ, ਜਲੰਧਰ ਵੈਸਟ, ਕਰਤਾਰਪੁਰ, ਸ਼ਾਹਕੋਟ, ਨਕੋਦਰ, ਫਿਲੌਰ, ਜਲੰਧਰ ਸੈਂਟਰਲ ਤੇ ਜਲੰਧਰ ਨਾਰਥ। ਹੁਣ 9 ਹਲਕਿਆਂ ਚੋਂ 7 ਹਲਕਿਆਂ ਤੇ ਕਾਂਗਰਸ ਪਾਰਟੀ ਜਿੱਤੀ ਆ, 2 ਤੇ ਭਾਰਤੀ ਜਨਤਾ ਪਾਰਟੀ ਜਿੱਤੀ। ਇੰਟਰਸਟਿੰਗ ਗੱਲ ਆ ਸੰਦੀਪ, 9 ਹਲਕਿਆਂ ਦੇ ਵਿੱਚ aam aadmi party ਦਾ ਇੱਕ ਐਮਐਲਏ ਵੀ ਨਹੀਂ ਜਿੱਤਿਆ। ਇਹ ਆਪਣੇ ਆਪ 'ਚ ਵੱਡੀ ਨਮੋਸ਼ੀ ਭਰੀ ਹਾਰ aam aadmi party ਦੀ ਜਲੰਧਰ 'ਚ।
ਇਹੀ ਵਜ੍ਹਾ ਹੈ ਕਿ ਦੂਜੇ ਨੰਬਰ ਤੇ ਵੀ ਨਹੀਂ ਆਇਆ।
ਬਿਲਕੁਲ, ਔਰ ਸਭ ਤੋਂ ਵੱਡੀ ਗੱਲ ਹੈ ਕਿ ਕੈਬਨਿਟ ਮੰਤਰੀ ਬਲਕਾਰ ਸਿੰਘ ਹਾਰ ਗਏ, ਬਾਕੀ ਐਮਐਲਏ ਹਾਰ ਗਏ। ਔਰ ਦੂਜੀ ਗੱਲ ਆ, ਜਿਹੜੇ MP aam aadmi party ਨੇ ਬਣਾਏ ਸੀ ਸੁਸ਼ੀਲ ਕੁਮਾਰ ਰਿੰਕੂ, ਉਹ ਆਪਣੇ ਹਲਕੇ ਚੋਂ ਵੀ ਹਾਰ ਗਏ ਨੇ। ਇੱਥੇ ਮਤਲਬ ਕਿ ਚਰਨਜੀਤ ਚੰਨੀ ਨੂੰ ਜਲੰਧਰ ਦੇ ਲੋਕਾਂ ਨੇ ਭਰਪੂਰ ਪਿਆਰ ਤੇ ਸਤਿਕਾਰ ਦਿੱਤਾ, ਇਸ ਕਰਕੇ ਉਹਨਾਂ ਦੀ ਸਭ ਤੋਂ ਨੰਬਰ 2 ਤੇ ਜਿੱਤ ਆਈ ਔਰ ਸਭ ਤੋਂ ਪਹਿਲਾਂ ਜਿੱਤ ਡਿਕਲੇਅਰ ਕੀਤੀ ਗਈ। ਹੁਣ ਜਿਹੜੇ ਹਲਕਿਆਂ ਤੇ ਕਾਂਗਰਸ ਪਾਰਟੀ ਜਿੱਤੀ, 7 ਹਲਕੇ, ਉਹਨਾਂ ਦੇ ਵਿੱਚ ਜਲੰਧਰ ਕੈਂਟ, ਉੱਥੋਂ ਕੀ ਪ੍ਰਗਟ ਸਿੰਘ ਹੋਣੀ ਸੀ, ਚੰਗੀ ਲੀਡ ਲੈ ਗਏ ਨੇ। ਆਦਮਪੁਰ ਤੋਂ ਕਾਂਗਰਸ ਜਿੱਤੀ ਆ, ਜਲੰਧਰ ਵੈਸਟ ਤੋਂ ਜਿੱਤੀ ਆ, ਕਰਤਾਰਪੁਰ ਤੋਂ ਜਿੱਤੀ ਜਿੱਥੋਂ ਬਲਕਾਰ ਸਿੰਘ ਹੋਣੀ ਕੈਬਨਿਟ ਮੰਤਰੀ ਹੀ, ਉਹ ਹਾਰ ਗਏ ਨੇ, ਉੱਥੋਂ ਕਾਂਗਰਸ ਜਿੱਤੀ ਆ। ਨਕੋਦਰ ਤੋਂ ਜਿਹੜੇ ਮੈਡਮ ਨੇ ਇੰਦਰਜੀਤ ਕੌਰ ਮਾਨ, ਉਹਨਾਂ ਦੇ ਨਾਲ ਬਹੁਤ ਵੱਡੀ ਟ੍ਰੈਜਡੀ, ਉਹਨਾਂ ਦੇ ਜੀਵਨ ਸਾਥੀ ਉਹ ਇਸ ਸੰਸਾਰ ਨੂੰ ਅਲਵਿਦਾ ਆਖ ਗਏ ਨੇ, ਉਹ ਬਹੁਤ ਵੱਡਾ ਉਹਨਾਂ ਵਾਸਤੇ ਨਿੱਜੀ ਤੌਰ ਤੇ ਲਾਸ ਆ, ਉਹ ਹਲਕੇ ਚੋਂ ਹਾਰ ਗਏ ਨੇ। ਫਿਲੌਰ ਦੇ ਵਿੱਚ ਵੀ ਸੰਦੀਪ ਇੰਟਰਸਟਿੰਗ ਗੱਲ, ਕਿਉਂ ਫਿਲੌਰ ਦੇ ਵਿੱਚ ਹੈ ਕਿ ਉਹ ਉੱਥੋਂ ਕਾਂਗਰਸ ਪਾਰਟੀ ਦਾ ਐਮਐਲਏ ਸੀ ਜਿਹੜੇ ਉਹਨਾਂ ਦਾ ਨਾਮ ਜਿਹੜੇ ਵਿਕਰਮਜੀਤ ਸਿੰਘ ਚੌਧਰੀ ਸਾਹਿਬ, ਉਹ ਵੀ ਆਪਣਾ ਹਲਕਾ ਹਾਰ ਗਏ। ਜਿਵੇਂ ਉਹਨਾਂ ਨੇ ਸ਼ਰੇਆਮ ਵਿਰੋਧ ਕੀਤਾ ਚਰਨਜੀਤ ਚੰਨੀ ਦਾ, ਪਤਾ ਨਹੀਂ ਕਿਹੜਾ ਕਿਹੜਾ ਪ੍ਰਚਾਰ ਕੀਤਾ ਗਾ, ਉਹਨਾਂ ਨੂੰ ਵੀ ਨਮੋਸ਼ੀ ਭਰੀ ਹਾਰ ਦਾ ਸਾਹਮਣਾ ਕਰਨਾ।
ਜ਼ੋਰ ਬਹੁਤ ਲਾਇਆ ਸੀ,
ਤੇ ਜਲੰਧਰ ਦੀਆਂ 2 ਸੀਟਾਂ ਤੇ ਜਿੱਤੀ ਆ ਬੀਜੇਪੀ। ਉਹ ਕਿਹੜੀਆਂ ਜਿੱਤੀ ਸੀਟਾਂ ਤੇ? ਜਲੰਧਰ ਸੈਂਟਰਲ ਤੇ ਜਲੰਧਰ ਨਾਰਥ। ਹੁਣ ਜਿਹੜੀ ਜਲੰਧਰ ਵੈਸਟ ਆ, ਉੱਥੇ 2 ਕੈਂਡੀਡੇਟ ਸੀ ਬੀਜੇਪੀ ਦੇ, ਇੱਕ ਸ਼ੀਤਲ ਅੰਗੁਰਾਲ, ਦੂਜਾ ਖੁਦ ਸੁਸ਼ੀਲ ਰਿੰਕੂ। ਉੱਥੋਂ ਵੀ ਚੰਨੀ ਸਾਹਿਬ ਦਾ ਜਿੱਤਣਾ ਆਪਣੇ ਆਪ 'ਚ ਹੀ ਕਮਾਲ ਆ। ਹੁਣ ਚੰਨੀ ਸਾਹਿਬ ਦੀ ਜਿੱਤਣ ਦੀ ਵਜ੍ਹਾ ਕਾਂਗਰਸ ਦੇ ਵਿੱਚ ਚੰਗੀ ਪਕੜ, ਐਸਸੀ ਭਾਈ ਦੇ ਵਿੱਚ ਚੰਗੀ ਪਕੜ ਆ ਔਰ ਲੰਮਾ ਪ੍ਰਚਾਰ ਕਰਨ ਦਾ ਮੌਕਾ ਮਿਲਿਆ। ਦੂਜਾ ਉੱਥੇ ਦਲ ਬਦਲੂ ਸਾਰੇ ਦੇ ਸਾਰੇ ਸੀ, ਉਹ ਚੰਨੀ ਸਾਹਿਬ ਦੇ ਹੱਕ 'ਚ ਗਿਆ ਔਰ ਡੇਰਾ ਸੱਚਾ ਵਾਲਿਆਂ, ਸੱਚਖੰਡ ਵਾਲਿਆਂ ਦਾ ਇਹ ਭਰਪੂਰ ਸਾਥ ਮਿਲਾ। ਬਾਕੀ ਵੀ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ, ਲੇਕਿਨ ਉਹਨਾਂ ਲੱਗਾ ਕਿ ਇਹਨਾਂ ਸਾਰਿਆਂ ਚੋਂ ਕਾਬਲ ਕੌਣ ਆ? ਚਰਨਜੀਤ ਚੰਨੀ ਆ, ਕਿਉਂਕਿ ਸੁਸ਼ੀਲ ਰਿੰਕੂ ਨੇ ਦਲ ਬਦਲਿਆ, ਪਵਨ ਕੁਮਾਰ ਟੀਨੂ ਨੇ ਦਲ ਬਦਲਿਆ, ਮਹਿੰਦਰ ਸਿੰਘ ਕੇਪੀ ਨੇ ਦਲ ਬਦਲੂ, ਉਹ ਸਾਰੇ ਤਿਤਲੀਆਂ ਹੀ ਫਸਲੀ ਬਟੇਰੇ ਸੀ। ਚੰਨੀ ਦਾ ਸਟੈਂਡ ਲੋਕਾਂ ਨੇ, ਚੰਨੀ ਸਿਰਫ ਐਸਸੀ ਭਾਈਚਾਰੇ ਵਿੱਚ ਪਪੂਲਰ ਨਹੀਂ ਆ, ਉਹ ਪੂਰੇ ਪੰਜਾਬ ਦਾ ਇੱਕ ਪੰਜਾਬੀਆਂ ਦਾ ਇੱਕ ਲੀਡਰ ਬਣਿਆ ਚਰਨਜੀਤ ਚੰਨੀ, ਉਹ ਇਹਦੇ ਹੱਕ ਦੇ ਵਿੱਚ ਜਾਂਦਾ। ਉਹਨੇ ਕਿਸੇ, ਹਾਲਾਂਕਿ ਠੀਕ ਹੈ ਉਹ ਐਸਸੀ ਭਾਈਚਾਰੇ 'ਚ ਸੰਬੰਧ ਰੱਖਦੇ, ਲੇਕਿਨ ਜਿਵੇਂ ਉਹਨਾਂ ਨੇ ਸਟੈਂਡ ਲੈਂਦੇ ਹੈਗੇ ਨੇ, ਉਹ ਪੰਜਾਬੀਆਂ ਦਾ ਲੀਡਰ ਪਰ ਗਿਆ। ਤੇ ਮੈਨੂੰ ਲੱਗਦਾ ਕਿ ਅੱਜ ਤੋਂ ਬਾਅਦ ਸਾਰਿਆਂ ਨੂੰ ਆਪਣੇ ਸਮੇਤ ਇਹ ਨਹੀਂ ਕਹਿਣਾ ਚਾਹੀਦਾ ਕਿ ਚਰਨਜੀਤ ਚੰਨੀ ਦਲਿਤ ਲੀਡਰ ਹੈ, ਉਹਨਾਂ ਨੂੰ ਕਹਿਣਾ ਚਾਹੀਦਾ ਕਿ ਵੀ ਇਹ ਪੰਜਾਬ ਦਾ ਲੀਡਰ ਹੈ, ਪੰਜਾਬੀਆਂ ਦਾ ਲੀਡਰ ਹੈ, ਕਿਉਂਕਿ ਉਹਨਾਂ ਨੇ ਜਿਹੜਾ ਕੰਮ ਕੀਤੇ ਨੇ, ਜਿਵੇਂ ਸਟੈਂਡ ਲਏ ਨੇ ਪੰਜਾਬ ਪ੍ਰਤੀ ਤੇ ਜਿਵੇਂ ਉਹ ਜਲੰਧਰ ਦੇ ਵਿੱਚ ਜਿੱਤੇ ਨੇ, ਇਹਦਾ ਮਤਲਬ ਹੈ ਕਿ ਜਲੰਧਰ ਦੇ ਵਿੱਚ ਵੱਸਦੇ ਹਰ ਭਾਈਚਾਰੇ ਨੇ ਉਹਨੂੰ ਵੋਟਾਂ ਪਾਈਆਂ ਨੇ, ਇਸੇ ਕਰਕੇ ਉਹਨਾਂ ਨੇ ਰਿਕਾਰਡ ਤੋੜ ਜਿੱਤ ਜਿਹੜੀ ਆ ਉਹ ਪ੍ਰਾਪਤ।